ਨਵੀਂ ਹੈ ਨਾ ਲਵੱਜ ਤਾਂ ਵੀ ਆ। ਸੁਕਾਊਗਾ ਵੀ ਉਹ? ਸੁਕਾਉਂਦਾ, ਸੁਕਾਉਣ ਵਾਲਾ ਤਾਂ ਨਹੀਂ ਹੈ। ਲੱਗਦਾ ਹੈ ਨਹੀਂ, ਆਪਸ਼ਨ ਜੀ ਤਾਂ ਹੈ ਨਹੀਂ ਕਿਤੇ।
ਟਰਾਲੇ 'ਚ ਕਿਤੇ ਫਸ ਸਕਦਾ ਵਿੱਚ।
ਪੂਰਾ, ਪੂਰਾ। ਆਲੇ ਦੁਆਲੇ ਇੰਡੀਕੇਟਰ ਬਹੁਤ ਲੱਗੇ ਹੋਏ ਨਾਲੇ।
ਗੱਡੀ ਤਾਂ ਸਾਫ਼।
ਸੈਂਸਰ ਸੁੰਸਰ ਜੀ ਬਹੁਤ ਆ। ਨਾ ਘੁੰਮਦਾ ਸਾਈਡਾਂ ਨੂੰ ਵੀ ਯਾਰ।
ਆਹੋ, ਘੁੰਮਦਾ ਜੀ। ਕੋਈ ਗੱਡੀ ਤਾਂ ਸਾਫ਼ ਹੁੰਦੀ ਹੈ। ਗੱਡੀ ਦੇ ਆਲੇ ਦੁਆਲੇ ਕੋਈ ਬਾਹਰ ਨਿਕਲ ਘੁੰਮੇ, ਟਰਾਲੇ ਦੇ ਘੁੰਮਦਾ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਆ। ਅੱਜ ਅਸੀਂ ਲਾਉਣ ਲੱਗੇ ਤੇ ਮੈਚ, ਅਸੀਂ ਪਹਿਲਾਂ ਕੰਮ ਤੇ ਜਾ ਕੇ ਆਏ ਆ, 2 ਵਜੇ ਫ੍ਰੀ ਹੋ ਗਏ ਤੇ ਅਸੀਂ ਖੇਲਣਾ ਹੁਣ। ਜਿਹੜੇ ਨਾਲ ਦੇ ਬੰਦੇ ਉਹ ਮੁੱਕਰ ਗਏ ਸਾਡੇ ਅੱਧੇ, ਤੇ ਨਾ ਹੁਣ ਸਾਡੇ ਕੋਲ ਬਾਲ ਆ, ਬੈਟ ਬੈਟ ਆ ਇਕੱਲਾ।
ਪ੍ਰੋਗਰਾਮ ਘੁੰਮਣ ਦਾ ਬਣਾਇਆ ਸੀ।
ਵਿੱਚ ਹੁਣ ਘੁੰਮਣ ਦਾ ਵੀ ਹੈ, ਵਿੱਚ ਦੇਖਦੇ ਹੁਣ ਕਿਆ ਬਣਦਾ ਕਿਆ ਨਹੀਂ। ਵਿਸ਼ੂ, ਕਰ ਬਾਲ ਦਾ ਹੀਲਾ ਫਿਰ। ਹੈਂ? ਮਿਲ ਗਿਆ? ਉਹ ਜੀ ਮੁੰਡਿਆਂ 'ਚ ਖੇਲਣ ਦਾ ਕੀੜਾ ਬਹੁਤ ਆ। ਹੁਣ ਇੱਧਰ ਪਤਾ ਕਰਨ ਚੱਲੇ ਆਂ ਅੰਦਰ ਸ਼ੈੱਡ ਦੇ ਵਿੱਚ ਖੇਲਣ ਦਾ, ਜਿਹੜਾ ਸਪੋਰਟਸ ਹੁੰਦਾ।
ਇੰਡੋਰ ਕ੍ਰਿਕਟ ਖੇਲਣ ਲੱਗੇ ਗਾਇਸ ਆਪਾਂ।
ਹਾਂ।
ਗਾਇਸ ਵੀਰੇ।
ਗਾਇਸ ਵੀਰੇ, ਇੱਧਰ ਬਾਈ ਫੁੱਟਬਾਲ ਵਾਲੇ ਚੱਲ ਰਹੇ ਮੁੰਡੇ, ਪ੍ਰੈਕਟਿਸ ਕਰਨ ਲੱਗੇ ਹੋਏ ਆਪਣੀ। ਇੱਧਰ ਆ ਗਰਾਊਂਡ ਚਾਹੀਦਾ ਕ੍ਰਿਕਟ ਨੂੰ ਆਪਾਂ ਨੂੰ। ਲੱਭੀ ਜਾਂਦੇ ਪਾਰਕਿੰਗ ਆਪਾਂ। ਯਾਰ, ਆਹ ਬਹੁਤ ਵੱਡੀ ਪ੍ਰੋਬਲਮ ਆ। ਜਿਹੜੇ ਫੁੱਟਬਾਲ ਵਾਲੇ ਨਾ, ਇਹ ਸਾਨੂੰ ਖੇਲਣ ਨਹੀਂ ਦਿੰਦੇ ਹੈਗੇ ਕ੍ਰਿਕਟ, ਕਿਉਂਕਿ ਕ੍ਰਿਕਟ ਵਾਸਤੇ ਚਾਹੀਦੀ ਆ ਪਿੱਚ। ਜਿਹੜੀ ਆਹ ਹੁੰਦੇ ਨੇ ਘਰ ਲੱਗਿਆ ਹੁੰਦਾ ਇਹਨਾਂ ਦਾ, ਇਹ ਪਲਾਸਟਿਕ ਦਾ, ਇਹ ਕਹਿੰਦੇ ਵੀ ਤੁਸੀਂ ਪਿੱਚ ਨਹੀਂ ਬਣਾ ਸਕਦੇ ਇੱਥੇ। ਤੇ ਇਹਨਾਂ ਦਾ ਕਿਰਾਇਆ ਬਹੁਤ ਲੈਂਦੇ ਇੱਕ ਤਾਂ ਇਹ। ਘੰਟੇ ਦੇ ਘੱਟੋ ਘੱਟ 30-35 ਯੂਰੋ ਲੈਂਦੇ ਆ ਇਹ। ਇੱਕ ਮੈਚ ਮਸੀਂ ਲੱਗਦਾ। ਇਹ ਵਾਰਾ ਨਹੀਂ ਖਾਂਦੀ ਚੀਜ਼। ਫਿਰ ਇਹਦੇ ਨਾਲੋਂ ਚੰਗਾ ਅਸੀਂ ਕਈ ਵਾਰ ਪਾਰਕਿੰਗ 'ਚ ਜਾਂ ਫਿਰ ਜਿੱਥੇ ਖੁੱਲ੍ਹੀ ਥਾਂ ਹੁੰਦੀ ਹੈ, ਉੱਥੇ ਖੇਲ ਲਈਦਾ। ਇਹਦਾ ਗਰਾਊਂਡ ਹੈਗੀ ਵੀ ਇੱਕ, ਪਰ ਉਹ ਲੈਦਰ ਨਾਲ ਖੇਲਦੇ ਆ ਮੁੰਡੇ, ਲੈਦਰ ਵਾਲੇ ਆਪਾਂ ਹੈ ਨਹੀਂ। ਆਹੋ ਜਿਹਾ ਘੈਂਟ ਆ ਪੂਰਾ ਬੜਾ, ਹੈਨਾ? ਮੈਂ ਵੀ ਪਹਿਲੀ ਵਾਰੀ ਆਇਆ ਤੇ ਉਹਨਾਂ ਨਾਲ ਰੋਜ਼ ਖੇਲਦੇ ਆਪਾਂ ਇੱਥੇ ਲੱਗੇ। ਐਂਟਰੀ ਕਿੱਧਰ ਨੂੰ ਹੈ ਜੀ? ਇੱਧਰ ਨੂੰ ਐਂਟਰੀ ਆਪੋ। ਜਿੰਮ ਜੁਮ ਵੀ ਲੱਗਦੀ ਮੈਨੂੰ ਅੰਦਰ ਉਰੇ। ਸੋਹਣਾ ਬਣਾਇਆ ਹੋਇਆ ਯਾਰ। ਬਾਰ ਬੂਰ ਵੀ ਬਣਾਈ ਵੀ ਨਾਲ। ਵਾਲੀਬਾਲ ਵੀ ਹੋ ਗਈ ਅੰਦਰ ਯਾਰ। ਇਹ ਸਿਆਲਾਂ 'ਚ ਇੱਥੇ ਖੇਲੇ ਕਰੀਏ ਆਪਾਂ, ਮੈਂ ਕਹਿੰਦਾ। ਹੁਣ ਤਾਂ ਕੋਈ ਫਾਇਦਾ ਨਹੀਂ, ਹੁਣ ਤਾਂ ਠੰਡ ਇੰਨੀ ਹੈ ਨਹੀਂ। ਵਧੀਆ ਉਦਾਂ। ਮੈਂ ਨਾ ਟੈਨਿਸ ਖੇਲਦੇ ਆ। ਇਹ ਨਹੀਂ, ਟੈਨਿਸ ਵੀ ਬਹੁਤ ਯਾਰ। ਹਾਂ, ਹਾਂ। ਬੱਲੇ ਵੀ ਨਹੀਂ ਹੈਗੇ ਟੈਨਿਸ ਵਾਲੇ, ਟੈਨਿਸ ਵਾਲੇ ਬੱਲੇ ਵੀ ਨਹੀਂ ਹੈ। ਵਧੀਆ ਯਾਰ ਬਾਈ ਪੂਰਾ ਆਹ। ਪਰ ਆਹ ਖੋਲ੍ਹਣਾ ਪੈਣਾ ਫਿਰ ਆਪਾਂ ਨੂੰ।
ਹਾਂ, ਸਹੀ ਗੱਲ ਆ। ਕਿ ਹਾਂ, ਆਹ ਡੱਬੇ 'ਚ, ਆਹ ਡੱਬੇ 'ਚ ਖੇਡਣੀ ਆ। ਆਹੋ, ਆਹੋ, ਹਾਂ, ਹਾਂ। ਲਾਈਨ ਤੋਂ ਉਰਾਂ ਸਿੱਟਣੀ ਇੱਕ ਵਾਰ। ਆਹ ਤੇ ਇਹਦੀ ਆਪਾਂ ਨੂੰ ਪਰਮਿਸ਼ਨ ਲੈਣੀ ਪੈਣੀ, ਇੰਨੇ ਤੋਂ ਇੰਨੇ ਖੇਡਣਾ ਜੇ। ਪਰਮਿਸ਼ਨ ਤੇ ਆ ਬਾਈ, ਪਰਮਿਸ਼ਨ ਇੱਕ ਦਿਨ ਪਹਿਲਾਂ ਲੈਣੀ ਪੈਣੀ ਜਾਂ ਤਾਂ ਫਿਰ। ਉਹ ਫਿਰਦਾ ਉਹ ਕਮਲਿਆਂ ਵਾਂਗ ਉਧਰ। ਚਲੋ ਬਈ ਚਲੋ, ਪਰਮਿਸ਼ਨ ਲੈਣੀ ਪੈਣੀ ਬਾਬਾ ਜੀ ਦੀ। ਐਟ ਏ ਟਾਈਮ ਤਾਂ ਹੁਣ ਮੁੰਡੇ ਆ ਗਏ ਖੇਲਣ ਵਾਲੇ ਹੋਰ, ਉਧਰ ਵੀ ਆ ਗਏ ਮੂਹਰੇ ਵੀ। ਚੱਲ ਫਿਰ ਗਰਾਊਂਡ 'ਚ ਖੇਲ ਲੈਂਦੇ ਆ ਹੁਣ, ਗਰਾਊਂਡ 'ਚ ਖੇਲਦੇ ਜਾ ਕਿੱਥੇ। ਸੋਲਰ ਸਿਸਟਮ ਵੀ ਲਾਇਆ ਪਿਆ ਉੱਪਰ ਐਨ ਪੂਰਾ, ਬਿਜਲੀ ਵਾਸਤੇ ਜੇ ਕੋਈ ਸਤਾਕਾ ਸਤੂਕਾ ਵੀ ਹੋ ਜਾਵੇ ਜੇ। ਬੈਠਣ ਬੂਠਣ ਨੂੰ ਵੀ ਵਧੀਆ ਬਣਾਇਆ ਪਿਆ ਨਾ। ਸਪੋਰਟਸ ਹੈ ਪੂਰਾ ਐਨ, ਚੈਂਟਰੋ ਸਪੋਰਟੀਵੋ ਕਹਿ ਦਿੰਦੇ ਆ। ਖੇਲਣਾ ਤਾਂ ਵੀ ਆ ਖੇਲੀਏ। ਹਾਂ, ਕਿਤੇ ਨਹੀਂ, ਹਜੇ ਕਿਆ ਲੋੜ ਆ ਕੰਮ ਦੀ, ਹਜੇ ਕਿਹੜੇ ਤੂੰ 18 ਸਾਲ ਦਾ ਹੋਇਆ। ਹਾਂ, ਹਨਾ, ਬਥੇਰੀ ਉਮਰ ਪਈ ਆ ਕੰਮ ਕਰਨ ਨੂੰ। ਆ ਜਾ, ਆ ਜਾ, ਕੋਈ ਹੁੰਦਾ। ਚੈਂਟਰੋ ਸਪੋਰਟੀਵੋ।
ਉਹ ਬਾਪੂ ਖੜਾ ਉਹਦੇ ਨਾਲ ਹੀ।
ਇਹ ਕਿਆ ਹੋ ਗਿਆ? ਮੈਂ ਕਿਹਾ ਕੋਈ ਕਿਹਾ ਯਾਰ, ਮੈਂ ਤਾਂ ਕਿਹਾ ਤੇਰੀ ਕਿਹੜੀ ਉਮਰ ਹੈ ਹਜੇ ਕੰਮ ਕਰਨ ਦੀ। ਹਾਂ, ਉਹ ਕਿਹਾ। ਗਰਾਊਂਡ ਦੇਖ ਲੈ ਤੂੰ ਵੈਸੇ ਹਨਾ, ਦਿਲ ਕਰਦਾ ਇੱਥੇ ਹੀ ਵੜ ਜਾਈਏ। ਬਿਸ਼ੂ, ਫੁੱਟਬਾਲ ਖੇਲੀਏ ਫਿਰ। ਮੈਚ ਲਾਉਣਾ ਤੁਹਾਡੇ ਨਾਲ। ਤੇ ਇੱਧਰ ਬਾਬੇ ਫੁੱਟਬਾਲ ਦਾ ਮੈਚ ਦੇਖਦੇ, ਪ੍ਰੈਕਟਿਸ ਕਰਦੇ ਮੁੰਡਿਆਂ ਨੂੰ ਦੇਖਦੇ ਹੋਏ। ਇਹਨੂੰ ਸਾਡਾ ਮੂਡ ਬਣਨਾ ਖੇਲਣ ਦਾ, ਇਹਨੂੰ ਹਨੇਰਾ ਹੋ ਜਾਣਾ। ਨਹੀਂ, ਅੱਧਾ ਪੌਣਾ ਘੰਟਾ ਹੋ ਗਿਆ ਸਾਨੂੰ ਇੱਦਾਂ ਹੀ ਫਿਰਦਿਆਂ ਨੂੰ। ਮੈਨੂੰ ਲੱਗਦਾ ਨਹੀਂ ਖੇਡੂਗੇ ਆਪਾਂ, ਕਿਉਂਕਿ ਯਾਰ ਸਾਡੇ ਬੰਦੇ ਮਿਸ ਮਾਰ ਗਏ ਵਿੱਚ ਅੱਧੇ। ਚੱਕਰ ਇਹ ਆ, ਉਹਨਾਂ ਨੇ ਮਨ ਜਿਹਾ ਹੀ ਤੋੜਤਾ। ਨਹੀਂ ਤਾਂ ਕੱਲ੍ਹ ਪੂਰੀ ਸਲਾਹ ਬਣਾਈ ਦੀ ਪ੍ਰੈਕਟਿਸ ਕਰੂੰਗੇ ਅੱਜ।
ਦੋ ਬੇੜੀਆਂ 'ਚ ਪੈਰ ਧਰ ਲੈਣੇ ਜਿਹੜਾ।
ਹਾਂ ਜੀ, ਹੁਣ ਅਸੀਂ ਤਿੰਨੇ ਜਣੇ ਲੱਗੇ ਖੇਲਣ, ਦੋ ਦੋ ਓਵਰਾਂ ਦਾ ਮੈਚ ਲਾਉਣਾ। ਲੈ ਵੀ ਬਿਸ਼ੂ ਬੰਦਾ ਬਹੁਤ ਵਧੀਆ ਖੇਡਿਆ ਅੱਜ ਇਹ। ਤਿੰਨੇ ਮੈਚਾਂ 'ਚ, ਤਿੰਨੇ ਮੈਚਾਂ 'ਚ ਹਾਰਿਆ ਇਹ।
ਦੋ ਨਹੀਂ ਖੇਡੇ।
ਆਹ ਸਾਡੇ ਇੱਧਰ ਕਪਤਾਨ ਸਾਹਿਬ, ਨਵੇਂ ਕਪਤਾਨ ਸਾਹਿਬ।
ਇਹ ਵੀ ਲੱਸੀ ਆ।
ਇਹ ਖੇਡਿਆ ਵਧੀਆ ਬਾਈ, 50 ਲਾਤੀਆਂ ਨੇ ਅੱਜ। ਅਗਲੇ ਸੰਡੇ ਦੇਖੋ ਕਿਆ ਬਣਦਾ ਹੁਣ।
ਦੱਸ ਦੋ, ਅਨਾਉਂਸ ਕਰ ਦੋ, ਐਤਵਾਰ ਉਹ ਹੈ।
ਐਤਵਾਰ ਟੂਰਨਾਮੈਂਟ ਆ, ਜਾਵਾਂਗੇ।
ਹੈਲੋ।
ਖੇਲ ਕੇ ਗਰਮੀ ਗਰਮੀ ਹੋ ਗਏ ਤੇ ਹੁਣ ਚੱਲੀਏ ਘਰ ਨੂੰ।
ਮੈਂ ਪੁੱਛਣਾ ਹੈਗਾ ਕਿ
ਲੋ ਜੀ, ਖੇਲ ਕੇ ਆ ਗਏ ਆਪਾਂ ਤੇ ਆਉਂਦੇ ਨੂੰ ਆਪਾਂ ਨੂੰ ਮੇਸਤਰਾ ਮਿਲ ਗਈ ਰਸਮਦੀਪ ਤੇ ਉੱਧਰ ਵਿਹਲੜ ਜੋਬਨਦੀਪ, ਜਿਹੜੇ ਗੰਦ ਪਾਈ ਜਾਂਦੇ ਰੋਜ਼ 24 ਘੰਟੇ। ਆਹ ਦੇਖੋ ਇੱਧਰ, ਇਹ ਕੰਫਰਟੇਬਲ ਹੀ ਨਹੀਂ ਹੁੰਦਾ ਕਿਸੇ ਪਾਸੇ, ਕਿਤੇ ਉੱਪਰ ਲਿਟੀ ਜਾਂਦਾ, ਕਿਤੇ ਥੱਲੇ।
ਜੋਬਨ ਨੂੰ ਕਿਹਾ, ਜੋਬਨ ਕੋਈ ਡੱਕਾ ਤੋੜ ਦਿਆ ਕਰ, ਉਹਨੇ ਚੱਕਿਆ, ਉਹ ਟੇਬਲ ਦਾ ਡੱਕਾ ਤੋੜਤਾ। ਪੁੱਤ, ਆਹ ਡੱਕਾ ਨਹੀਂ ਕਹਿ ਰਹੇ ਅਸੀਂ ਤੈਨੂੰ, ਉਦਾਂ ਕਹਿੰਦੇ ਵੀ ਕੰਮ ਕਰ ਲਿਆ ਕਰ ਕੋਈ। ਡੱਕਾ ਤੋੜ ਦਿੰਦਾ, ਕਹਿੰਦਾ ਤੋੜ ਦਿੰਦਾ। ਹਾਏ ਰੱਬਾ, ਕਈ ਵਾਰ ਐਂ ਵੀ ਹੋ ਜਾਂਦਾ। ਬੱਚਿਆਂ ਨੂੰ ਕੱਲ੍ਹ ਕਰਿਆ ਸੀ ਪ੍ਰੋਮਿਸ ਵੀ ਤੁਹਾਨੂੰ ਕੱਲ੍ਹ ਨੂੰ ਪੀਸੇ ਖਿਲਾਉਂਗੇ। ਕੱਲ੍ਹ ਇਹ ਰੌਲਾ ਪਾਉਂਦੇ ਸੀ ਐਤਵਾਰ ਨੂੰ ਵੀ ਪਾਪਾ ਪੀਸੇ ਖਿਲਾਓ। ਹਾਂ।
ਮੈਨੂੰ ਪੀਜ਼ਾ ਮਾਰਗਰੀਟਾ ਲੈ ਕੇ ਆਊ ਹੈ।
ਤੈਨੂੰ ਪੀਜ਼ਾ ਮਾਰਗਰੀਟਾ ਓਕੇ। ਤੇ ਪਤਾਤੇ ਵਾਲਾ ਓਕੇ।
ਮੈਂ ਮਾਰਗਰੀਟਾ।
ਮਾਰਗਰੀਟਾ ਪਤਾਤੇ ਵਾਲਾ, ਠੀਕ ਹੈ। ਹੁਣ ਇਹਨਾਂ ਨੂੰ ਪੀਸੇ ਖਿਲਾਉਂਦੇ ਆ ਤੇ ਆਪਾਂ ਵੀ ਖਾਂਦੇ ਆ ਅੱਜ ਪੀਸੇ। ਚੱਲ ਮੈਂ ਲੈ ਕੇ ਆਇਆ ਪੁੱਤ। ਸ਼ੁਕਰ ਹੈ ਬਾਈ ਫਾਰਮੇਸੀ ਖੁੱਲ੍ਹੀ ਆ, ਮੈਨੂੰ ਤਾਂ ਐਂ ਤਾ ਵੀ ਬੰਦ ਹੋ ਗਈ। ਰਸਮ ਦੀ ਦਵਾਈ ਲੈਣੀ ਆ ਆਪਾਂ ਨੇ ਸਭ ਤੋਂ ਪਹਿਲਾਂ ਜਾ ਕੇ, ਉਹ ਤੋਂ ਬਾਅਦ ਕਰਨੇ ਪੀਸੇ ਆਰਡਰ। ਖੜ੍ਹ ਜਾ ਮੈਡਮ, ਇੱਕ ਵਾਰ ਪਹਿਲਾਂ ਦਵਾਈ ਲੈ ਲਈਏ, ਕਿਉਂਕਿ ਪੂਰਾ ਪੂਰਾ ਹੀ ਟਾਈਮ ਹੈ, ਸਟੋਰ ਬੰਦ ਹੋਣੇ ਵਾਲਾ ਹੀ ਹੈ। ਲੱਗਦਾ ਕਿ ਨਾ ਮੀਂਹ ਪੈ ਗਿਆ ਹੁੰਦਾ। ਆਹ ਓਸ ਪਈ ਹੋਈ ਆ। ਆਹ ਜਿੰਨਾ ਕੁ ਵੀ ਏਰੀਆ ਨਾ, ਇਹ ਤਾਂ ਸਾਰਾ ਹਮੇਸ਼ਾ ਗਿੱਲਾ ਹੀ ਰਹਿੰਦਾ ਉਰੇ, ਕਿਉਂਕਿ ਉਰੇ ਤਿਲਕਣ ਵੀ ਬਹੁਤ ਹੋ ਜਾਂਦੀ ਆ, ਕਿਉਂਕਿ ਉਰੇ ਧੁੱਪ ਘੱਟ ਲੱਗਦੀ ਆ। ਪਹਿਲਾਂ ਆਪਾਂ ਪੀਸੇ ਆਰਡਰ ਕਰ ਦਈਏ, ਪੀਸੇ ਆਰਡਰ ਕਰਕੇ ਫਿਰ ਜਾਂਦੇ ਹਾਂ ਦਵਾਈ ਲੈਣ ਉੱਧਰੋਂ। ਪੀਸੇ ਦੇਖੀਏ ਕਿਹੜਾ ਲਈਏ। ਪਿੱਜ਼ਰੀਆ ਦਾ ਨਾਮ ਹੈ ਜੀਜੀ ਪਿੱਜ਼ਰੀਆ। ਕਿਹੜਾ ਪੀਸਾ ਲਈਏ ਯਾਰ? ਲੋ ਜੀ, ਰਸਮ ਦੀ ਦਵਾਈ ਲੈ ਲਈ ਆਪਾਂ ਨੇ ਤੇ ਹੁਣ ਚੱਲੀਏ ਪੀਸੇ ਫੜੀਏ। ਆਰਡਰ ਪਹਿਲਾਂ ਕਰਤੇ ਤੇ ਆਪਾਂ ਨੇ, ਪੀਸੇ ਫੜੀਏ ਤੇ ਚੱਲੀਏ ਘਰ ਨੂੰ। ਆ ਯਾਰ, ਉਹ ਠੰਡ ਕਿੰਨੀ ਲੱਗਦੀ ਬਾਹਰ। ਫਾਰਮੇਸੀ ਵਾਲੇ ਯਾਰ ਹੀਟ ਬਹੁਤ ਛੱਡ ਕੇ ਰੱਖਦੇ ਆ, ਪਤਾ ਨਹੀਂ ਕਿਆ ਚੱਕਰ ਆ। ਕਿੰਨੇ 5 ਮਿੰਟ ਖੜੇ ਹੋਣਾ ਮੈਂ, ਮਸੀਂ ਗਰਮੀ ਗਰਮੀ ਕਰ ਦਿੰਦਾ, ਇੰਨੀ ਜ਼ਿਆਦਾ ਹੀਟ ਆ। ਉਹ ਕਰਦੇ ਬਾਈ ਤਿਆਰ, ਇੰਨਾ ਟਾਈਮ ਲਾਊਂਗਾ। ਟੀਵੀ ਦੇਖੀ ਜਾਂਦੇ ਨਾਲ ਉੱਪਰ ਖੜੇ। ਲੋ ਜੀ, ਪੀਸੇ ਆਪਣੇ ਹੋ ਗਏ ਰੈਡੀ ਤੇ ਹੁਣ ਮਿੰਟੋ ਮਿੰਟੀ ਪਹੁੰਚੀਏ ਘਰ। ਮੈਂ ਆਇਆ ਵੀ ਤੁਰ ਕੇ, ਗੱਡੀ ਵੀ ਨਹੀਂ ਲੈ ਕੇ ਆਇਆ ਕਿਉਂਕਿ ਲਾਗੇ ਹੀ ਆ ਘਰ ਦੇ। ਜਿਹਨੂੰ ਗੱਡੀ ਗੁੱਡੀ 'ਚ ਬੈਠਦੇ, ਸੈਲਫ ਸੁਲਫ ਮਾਰਦੇ ਨੂੰ ਘਰੇ ਪਹੁੰਚ ਜਾਂਦਾ ਬੰਦਾ। ਲੈ ਕੇ ਆਂਦੇ ਪੀਸੇ, ਮੈਂ ਲੈ ਕੇ ਨਹੀਂ ਆਇਆ। ਉਹ ਜੋ ਆ ਓਏ ਇਹਦਾ ਆਹ ਹੀ ਆ, ਜੋਬਨ ਦਾ ਛੋਟਾ ਹੀ ਲਿਆਂਦਾ। ਠੰਡਾ ਹੀ ਆ, ਕਿਤੇ ਨਹੀਂ ਖਾ ਲੈਣ ਦੇ ਹੁਣ। ਉਹ ਜੀ ਜੋਬਨ ਦਾ ਹੈਗਾ ਛੋਟਾ ਪੀਸਾ ਆ, ਰਸਮ ਦਾ ਮੇਰਾ ਤੇ ਉੱਧਰ ਅਮਨਦੀਪ ਕੌਰ ਦਾ।
ਇਹ ਕਾਰ ਤਾਂ ਰੋਲ ਚੱਕ ਲਿਆ। ਚੱਲ ਆ ਜਾ ਹੁਣ, ਬਹਿ ਜਾ, ਖਾ ਲੈ ਪਹਿਲਾਂ ਤੂੰ, ਕੋਈ ਨਾ। ਆ ਜਾ, ਖਾ ਲੈ ਪੁੱਤ। ਕਿਵੇਂ ਲੱਗਿਆ? ਬੋਨੋ ਯਾ। ਉਹ ਕਿਹਦਾ ਪੀਜ਼ਾ ਪਿਆ?
ਬੰਦ ਕਰ ਦੇ ਪੁੱਤ।
ਕਿਹਦਾ ਪੀਜ਼ਾ ਹੈ? ਤੇਰਾ ਹੈ? ਅੱਛਾ।
ਆ ਮੰਮਾ ਸਾਡੇ
ਉਹ ਦੋ ਪੀਸ ਪਏ ਆ, ਲੈ ਮੰਦਰ ਮੈਂ ਖਾ ਲੈਣਾ।
ਨਾ।
ਨਾ, ਅੱਛਾ।
ਮੰਮਾ।
ਬੰਦ ਕਰ ਦੇ।
ਬੰਦ ਕਰ ਦੇ ਹੁਣ, ਆ ਜਾ। ਨਾਲ ਲੈ ਕੇ ਪੈ ਜੀਆਂ ਕਰੀ, ਨਾਲ ਲੈ ਕੇ ਪੈ ਜੀ ਆਪਣੇ।
ਰੱਖ ਦੇ।